ਆ ਜਿਹੜਾ ਨਵਾਂ ਚੁੱਲ੍ਹਾ ਦਲ ਹੈ, ਜਿਹੜਾ ਨਾਲ ਉੱਥੇ ਚੁੱਲ੍ਹਾ ਲਾਈ ਬੈਠਾ ਹੈ ਤੇ ਗੈਸ, ਤੁਸੀਂ ਦੇਖ ਲਓ, ਇੱਕੋ ਹੀ ਪੰਡਾਲ ਹੈ। ਆ ਜਾ ਕੇ ਤੁਹਾਡੀ ਦਾਣਾ ਮੰਡੀ 'ਚ ਇੱਕੋ ਹੀ ਪੰਡਾਲ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਹੈ। ਇੱਕੋ ਹੀ ਪੰਡਾਲ 'ਚ ਅੱਜ ਕੱਲ੍ਹ ਕਿਤੇ ਦੇਖਿਆ ਦੁਨੀਆ 'ਚ ਇਤਿਹਾਸ ਵਿੱਚ ਦੋ ਸਿਆਸੀ ਪਾਰਟੀਆਂ ਇੱਕੋ ਹੀ ਪੰਡਾਲ 'ਚ ਕੰਮ ਕਰਨ? ਆ ਤੁਹਾਡੇ ਲੌਂਗੋਵਾਲ, ਕਿਉਂਕਿ ਇਹ ਨਵਾਂ ਚੁੱਲ੍ਹਾ ਬਣਾਇਆ ਹੀ ਇਹਨਾਂ ਨੇ ਦਲ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ, ਤੁਹਾਡੀ ਪਾਰਟੀ, ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ। ਪਰ ਮੈਂ ਕਹਿਣਾ ਆ, ਜਿੰਨੇ ਵੀ ਗਏ ਐ, ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹਣਾ, ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ, ਨਾ ਕਰਨ ਦਿੱਤਾ। ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ, ਸਾਨੂੰ ਰਾਜ ਸਭਾ ਬਣਾ ਦਿਓ। ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ, ਮੈਂ ਪਰਮਿੰਦਰ ਢੀਂਡਸਾ ਨੂੰ, ਚੰਦੂਮਾਜਰਾ ਸਾਹਿਬ ਨੂੰ, ਰੱਖੜਾ ਸਾਹਿਬ ਨੂੰ, ਸਾਰਿਆਂ ਨੂੰ ਇੱਕ ਗੱਲ ਕਹੀ ਕਿ ਮੈਂ ਅਕਾਲੀ ਦਲ ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ, ਮੈਂ ਪੰਜਾਬ ਦੇ ਖਿਲਾਫ ਕੋਈ ਵੀ ਕਦਮ ਹੋਏ, ਮੈਂ ਉਹਦੇ ਸਾਹਮਣੇ ਗੋਡਾ ਨਹੀਂ ਟੇਕੂੰਗਾ। ਹੁਣ ਕਾਂਗਰਸੀ ਕਹਿੰਦੇ ਕਿ ਅਕਾਲੀ ਦਲ ਨੇ ਬੇਅਦਬੀ ਕੀਤੀ ਹੈ। ਕਿਹੜੇ ਕਾਂਗਰਸੀ? ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ। ਜਿਨੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ, ਉਹਨਾਂ ਦੀ ਗੱਲਾਂ 'ਚ ਆ ਗਏ। ਆਪਾਂ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਗਏ, ਏਜੰਸੀਆਂ ਦੀ ਗੱਲਾਂ 'ਚ ਆ ਗਏ। ਜੇ ਤੁਸੀਂ, ਮੈਂ ਕਹਿਣਾ ਚਾਹਣਾ, ਜੇ ਬੇਅਦਬੀਆਂ ਦੀ ਅਸਲੀ ਇਨਕੁਆਇਰੀ ਹੋਏ, ਆ ਝਾੜੂ ਵਾਲੇ ਨਿਕਲਣਗੇ। ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀਓਂ ਫੜਿਆ, ਕੇਸ ਚੱਲਿਆ ਤੇ ਮਲੇਰਕੋਟਲੇ ਅਦਾਲਤ ਵਿੱਚ ਕੇਸ ਕੌਣ ਲੜ ਰਿਹਾ? ਹਰਪਾਲ ਚੀਮਾ, ਇੱਥੋਂ ਦਾ ਐਮਐਲਏ, ਮੰਤਰੀ, ਉਹ ਵਕੀਲ ਹੈ, ਬੇਅਦਬੀ ਉਹਦੇ ਹੱਕ ਚ ਆਇਆ ਹੈ। ਕਿੱਧਰ ਗਏ ਦਾਦੂਵਾਲ ਸਾਹਿਬ, ਕਿੱਧਰ ਗਏ ਮੰਡ ਸਾਹਿਬ, ਕਿੱਧਰ ਗਏ ਦੂਜੇ ਸਾਹਿਬ, ਜਿਹੜੇ ਉਦੋਂ ਅੱਗ ਲਾਉਂਦੇ ਸੀ, ਪੰਜਾਬ ਨੂੰ ਅੱਗ ਲਾਉਂਦੇ ਸੀ, ਹੁਣ ਕਿਉਂ ਚੁੱਪ ਹੈ? ਕੇਜਰੀਵਾਲ ਨੇ ਸਿਸੋਡੀਆ ਨੂੰ ਚੰਡੀਗੜ੍ਹ ਹੀ ਬਿਠਾਤਾ। ਕੇਜਰੀਵਾਲ ਨੇ ਮੋਹਾਲੀ ਆਪਣੀ ਕੋਠੀ ਲੈ ਲਈ ਨਵੀਂ, 40 ਕਰੋੜ ਰੁਪਇਆ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ। ਉਹ ਜਿੱਥੇ ਮੋਹਾਲੀ ਰਹਿੰਦਾ ਕੇਜਰੀਵਾਲ, ਸਿਸੋਡੀਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ। ਆ ਜਿਹੜੇ ਇਸ਼ਤਿਹਾਰ ਹੈ, ਜਿਹੜਾ ਤੁਸੀਂ ਦੇਖਦੇ ਹੋ ਹਰ ਕੰਧ 'ਚ ਲੱਗੇ ਹੈ, ਇੱਥੇ ਨਹੀਂ ਲੱਗੇ। ਤੁਸੀਂ ਤਾਮਿਲਨਾਡੂ ਚਲੇ ਜਾਓ, ਕੇਰਲਾ ਚਲੇ ਜਾਓ, ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੈ ਆਮ ਆਦਮੀ ਪਾਰਟੀ ਦੀ। ਪੈਸਾ ਤੁਹਾਡਾ ਲੱਗ ਰਿਹਾ ਹੈ। 1000 ਕਰੋੜ ਰੁਪਇਆ ਹਰ ਸਾਲ ਆ ਇਸ਼ਤਿਹਾਰਾਂ ਤੇ ਹਿੰਦੁਸਤਾਨ ਦੇ ਕੋਨੇ-ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਹੇ ਹੈ।
ਤੇ ਕਹਿੰਦੇ ਆ ਸਾਡੇ ਕੋਲੇ 1000 ਰੁਪਇਆ ਦੇਣ ਵਾਸਤੇ ਪੈਸਾ ਹੈ ਨਹੀਂ, ਆਟਾ ਦਾਲ ਬੰਦ ਕਰ ਦਿੱਤਾ, ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ, ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ, ਪਰ 4000 ਕਰੋੜ ਖਰਚਣ ਵਾਸਤੇ ਹੈਗਾ। ਆ ਜਿਹੜਾ ਕੇਜਰੀਵਾਲ ਹੈ, ਤਕਰੀਬਨ 200 ਪੁਲਿਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ। ਪੰਜਾਬ ਦਾ ਹੈਲੀਕਾਪਟਰ, ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ, ਖਰਚਾ ਪੰਜਾਬ ਸਰਕਾਰ ਭਰਦੀ ਹੈ, ਇਹ ਸ਼ੋਅ ਕਰਦੇ ਹੈ। ਮੈਂ ਬੇਨਤੀ ਕਰਨ ਆਇਆ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਇਹੋ ਜਿਹਾ ਜ਼ਿਲ੍ਹਾ ਹੈ, ਸੰਗਰੂਰ ਬਰਨਾਲਾ, ਸਰਕਾਰਾਂ ਤੁਸੀਂ ਬਣਾਉਣੇ ਹੋ, ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ 'ਚ, ਪੰਜਾਬ 'ਚ ਫੈਲ ਜਾਂਦਾ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਅਕਾਲੀ ਦਲ ਦਾ ਤੂਫਾਨ ਖੜਾ ਕਰ ਦਿਓ, ਬਚਣਾ ਜੇ ਆਪਾਂ ਬਚਣਾ ਹੈ।
ਬੋਲੇ ਸੋ ਨਿਹਾਲ।
ਅੱਜ ਮੈਂ ਜਦੋਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਜਦੋਂ ਮੈਂ ਲੌਂਗੋਵਾਲ ਪਿੰਡ 'ਚ ਵੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ, ਲੋਕਾਂ ਦੇ ਵਰਕਰਾਂ ਦਾ ਜੋਸ਼ ਦੇਖਿਆ, ਜਿੱਥੋਂ ਜਾ ਰਿਹਾ ਸੀ ਵਰਕਰ ਰੁਕ ਰੁਕ ਕੇ ਹੱਥ ਮਿਲਾ ਰਹੇ ਸੀ। ਮੇਰੇ ਨਾਲ ਕੋਈ ਦਿੱਲੀਓਂ ਬੰਦਾ ਆਇਆ, ਮੈਂ ਕਿਹਾ ਅਗਲੀ ਸਰਕਾਰ ਬਣੂਗੀ ਅਕਾਲੀ ਦਲ ਦੀ, ਕਿਉਂਕਿ ਸੰਗਰੂਰ ਵਾਲਿਆਂ ਨੇ ਫੈਸਲਾ ਕਰ ਲਿਆ, ਹੁਣ ਤਾਂ ਪੱਕੀ ਬਣ ਜਾਣੀ ਹੈ। ਯਾਰ ਯਾਦ ਕਰੋ ਅਕਾਲੀ ਦਲ ਦੀ ਸਰਕਾਰ। ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਣਾ, ਤੁਹਾਡੇ ਇੱਥੇ ਟਿਊਬਵੈਲ ਕਨੈਕਸ਼ਨ ਸਾਰਿਆਂ ਨੇ, ਤੁਹਾਡੇ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਾ? ਮੈਂ ਤੁਹਾਨੂੰ ਇੰਨਾ ਕਹਿਣਾ, 15 ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਆ, 13.5 ਲੱਖ ਅਕਾਲੀ ਦਲ ਨੇ ਦਿੱਤੇ ਆ। ਪਰ ਮੈਂ ਹੁਣ ਕਹਿਣਾ ਚਾਹਣਾ, ਜਿਹੜੇ ਮੇਰੇ ਵੀਰਾਂ ਕੋਲੇ ਟਿਊਬਵੈਲ ਕਨੈਕਸ਼ਨ ਨਹੀਂ ਹੈ, ਅਕਾਲੀ ਦਲ ਦੀ ਸਰਕਾਰ ਬਣਾ ਦਿਓ, 1.5 ਸਾਲ ਰਹਿ ਗਿਆ, ਪਹਿਲੇ ਹੀ ਹਫਤੇ ਸਾਰਿਆਂ ਨੂੰ ਟਿਊਬਵੈਲ ਕਨੈਕਸ਼ਨ ਦੇ ਦਾਂਗੇ। ਆਟਾ ਦਾਲ ਸਕੀਮ ਬੰਦ ਕਰਤੀ ਇਹਨਾਂ ਨੇ। ਆ ਜਿਹੜਾ ਕਣਕ ਆ ਰਹੀ ਆ ਸੈਂਟਰ ਦੀ ਹੈ, ਆਟਾ ਪੰਜਾਬ ਵਾਲੇ ਨਹੀਂ ਦੇ ਰਹੇ। ਜਿਸ ਦਿਨ ਸਰਕਾਰ ਚਾਲੂ ਹੋ ਗਈ, ਉਸੇ ਦਿਨ ਤੋਂ ਫਿਰ ਤੋਂ ਆਟਾ ਦਾਲ ਸਕੀਮ ਸ਼ੁਰੂ ਹੋਊਗੀ, ਫਿਰ ਤੋਂ ਸ਼ਗਨ ਮਿਲਣੇ ਸ਼ੁਰੂ ਹੋਣਗੇ, ਫਿਰ ਤੋਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਣਗੇ ਪੜਨ ਵਾਸਤੇ। ਤੇ ਵੱਡੀ ਗੱਲ ਕਰਦਾ, ਵੱਡੇ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ 600 ਕਰੋੜ ਰੁਪਏ ਲਾਉਂਦੇ ਸੀ, ਕਾਲਜਾਂ ਵਿੱਚ ਪੜ੍ਹਾਈ ਮੁਫਤ ਸੀ, ਜਿਹੜੀ ਆ ਕਾਂਗਰਸ ਤੇ ਝਾੜੂ ਵਾਲੇ ਨੇ ਬੰਦ ਕਰ ਦਿੱਤੀ। ਐਸਸੀ ਬੱਚਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ, 1.5 ਸਾਲ ਰਹਿ ਗਿਆ, ਉਹਦੇ ਬਾਅਦ ਸਰਕਾਰ ਆਉਣ ਤੇ ਸਾਰੇ ਬੱਚਿਆਂ ਦੀ ਕੋਈ ਵੀ ਕਾਲਜ ਹੋਏ ਪੜ੍ਹਾਈ ਮੁਫਤ ਹੋਊਗੀ।
ਬੋਲੇ ਸੋ ਨਿਹਾਲ।
ਜਿਵੇਂ ਬਾਪੂ ਬਾਦਲ ਮੈਡੀਕਲ ਕਾਰਡ ਦਿੰਦੇ ਸੀ, ਜਿਹਦੇ ਨਾਲ ਤੁਸੀਂ 5-7 ਲੱਖ ਦਾ ਇਲਾਜ ਕਿਤੇ ਮਰਜ਼ੀ ਹਸਪਤਾਲ ਕਰਾ ਸਕਦੇ ਸੀ, ਤੇ ਉਹ ਬੰਦ ਕਰ ਦਿੱਤਾ, ਉਹ ਫਿਰ ਤੋਂ ਚਾਲੂ ਹੋਊਗਾ। ਫਿਰ ਤੋਂ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਹੋਣਗੇ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਸਰਪੰਚ ਵੀ ਬਣੇ ਆ, ਕੁਝ ਵੀ ਬਣੇ ਆ, ਇਹਨਾਂ ਤੋਂ ਦੀਵਾਨੀ ਨਹੀਂ ਲੈਣੀ। ਆਪਾਂ ਇਹਨਾਂ ਝਾੜੂ ਵਾਲਿਆਂ ਤੋਂ ਦੀਵਾਨੀ ਨਹੀਂ ਲੈਣੀ। ਮੈਂ ਤੁਹਾਨੂੰ ਇਹ ਨਾ ਤਾਂ ਦੇਣਗੇ, ਦੇਣਗੇ ਵੀ ਨਹੀਂ ਮੈਂ ਤੁਹਾਨੂੰ ਦੱਸਾਂ। ਪਰ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, 1.5 ਸਾਲ ਬਾਅਦ ਚਾਅ ਪੂਰੇ ਕਰ ਦੂੰਗਾ, ਚਾਅ ਪੂਰੇ ਕਰ ਦੂੰਗਾ। ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ। ਆ ਜਿਹੜੇ ਮਾੜੇ ਲੀਡਰ ਹੈ, ਇਹਨਾਂ ਦੀ ਨੀਅਤ ਦੀ ਕਮੀ ਹੈ। ਜਦੋਂ ਬਾਦਲ ਸਾਹਿਬ ਸੀ ਮੁੱਖ ਮੰਤਰੀ, ਅਸੀਂ ਕਿਤੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਤੁਸੀਂ ਕਹਿੰਦੇ ਸੀ ਸਾਨੂੰ ਸੜਕ ਬਣਾ ਦਿਓ, ਵੱਡੀਆਂ ਸੜਕਾਂ ਬਣਾਤੀਆਂ। ਅਸੀਂ ਇੱਕ ਗੱਲ ਦੱਸਿਓ, ਅੱਜ ਤੱਕ ਜੋ ਵੀ ਮੈਂ ਕਿਹਾ ਪੂਰਾ ਕੀਤਾ ਕਿ ਨਹੀਂ? ਜੇ ਮੈਂ ਯਾਦ ਕਰੋ, ਮੈਂ ਤੁਹਾਨੂੰ ਵਾਅਦਾ ਕੀਤਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਆ ਥਰਮਲ ਪਲਾਂਟ ਬਣਾ ਕੇ ਆਮੋ ਆਮ ਕਰਤੀ ਕਿ ਨਹੀਂ? ਮੈਂ ਤੁਹਾਨੂੰ ਕਿਹਾ ਸੀ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ 4 ਤੇ 6 ਲੇਨ ਦੀਆਂ ਸੜਕਾਂ ਨਾਲ ਜੋੜ ਦੂੰਗਾ, ਜੋੜਤਿਆਂ ਕਿ ਨਹੀਂ? ਅਸੀਂ ਤੁਹਾਨੂੰ ਕਿਹਾ ਸੀ ਕਿ ਤੁਹਾਡੀ ਜਿਹੜੀ ਆ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ, ਤੇ ਪਹਿਲੇ ਦਿਨ ਹੀ ਲਾਗੂ ਕੀਤੀਆਂ, ਇਹਨਾਂ ਵਾਂਗੂ ਲਾਰੇ ਨਹੀਂ ਪਾਏ। ਤੁਸੀਂ ਦੇਖ ਲਓ, ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ, ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਅਕਾਲੀ ਦਲ ਨੇ ਸਜਾਏ। ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ, ਬਾਪੂ ਬਾਦਲ ਆਪ ਜਾਂਦੇ ਸੀ। ਅੱਜ ਮੈਨੂੰ ਫਿਰ ਤੋਂ ਦੁੱਖ ਲੱਗ ਰਿਹਾ ਹੈ, ਅੱਜ ਘੱਗਰ ਨਾਲ ਪਾਣੀ ਕਈ ਜ਼ਿਲ੍ਹਿਆਂ 'ਚ ਉੱਤੇ ਆ ਗਿਆ, ਫਾਜ਼ਿਲਕਾ ਪਾਣੀ, ਕਿਸਾਨ ਡੁੱਬ ਗਏ, ਸੁਲਤਾਨਪੁਰ ਹਲਕੇ 'ਚ ਕਿਸਾਨਾਂ ਦਾ ਬੁਰਾ ਹਾਲ ਆ, ਪਾਣੀ ਆ ਗਿਆ ਨਦੀ ਦਾ। ਪਰ ਭਗਵੰਤ ਮਾਨ ਨਹੀਂ ਦਿਖਾਈ, ਇਹਨਾਂ ਦਾ ਮੰਤਰੀ ਕੋਈ ਦਿਖਾਈ ਨਹੀਂ ਦੇ ਰਿਹਾ। ਆ ਕੀ ਕਹਿੰਦੇ ਹੁੰਦੇ ਸੀ ਕਿ ਜਦੋਂ ਨੁਕਸਾਨ ਹੋਊਗਾ ਤੁਹਾਨੂੰ ਪੁੱਛਾਂਗੇ ਵੀ ਨਹੀਂ, ਜਿੰਨੇ ਘਰੇ ਤੁਹਾਡੇ ਕੁੱਤੇ ਮੁਰਗੀਆਂ ਕੁਝ ਵੀ ਹੈ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ, ਕਹਿੰਦਾ ਸੀ ਨਾ ਤੁਹਾਡੇ ਭਗਵੰਤ ਮਾਨ। ਹੁਣ ਕਿੱਧਰ ਗਿਆ? ਹੁਣ ਤਾਂ ਆਪ ਹੀ ਨਹੀਂ ਦਿਖਦਾ।
ਪੀਤੀ ਖਾਧੀ ਪੀਤੀ ਤੇ ਕਹਿ ਗਿਆ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ ਪੰਜਾਬ ਨੂੰ। ਬੜੇ ਲੋਕ ਫਿਰ ਤੋਂ ਆਉਣਗੇ ਤੁਹਾਡੇ ਕੋਲੇ। ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਹਾਂ। ਸੰਗਰੂਰ ਵਾਲਿਓ, ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ, ਬੜਾ ਸੋਚ ਸਮਝ ਕੇ ਪਰਿਵਾਰ ਚੁਣਦੇ ਆ, ਪਿਛੋਕੜ ਦੇਖਦੇ ਆ। ਆਪਾਂ ਆਪਣੀ ਜਾਨ ਦੇ ਰਹੇ ਹਾਂ 5 ਸਾਲ ਵਾਸਤੇ ਬਗੈਰ ਦੇਖੇ, ਬਗੈਰ ਦੇਖੇ ਸਮਝੇ। ਆਪਾਂ 5 ਸਾਲ ਆ ਝਾੜੂ ਵਾਲਿਆਂ ਨੂੰ ਖਰਾਬ ਕਰਤੇ, ਉਦੋਂ ਪਹਿਲੇ ਕਾਂਗਰਸ। ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ, ਪਰ ਆਪਾਂ ਗੱਲਾਂ ਫਿਰ ਤੋਂ ਆ ਗਏ। ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ੍ਹ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ। ਕਿੰਨੀ ਦੇਰ ਆਪਾਂ ਇਹ ਜਿਹਾ ਕੰਮ ਕਰਾਂਗੇ? ਆਪਣੀ ਜ਼ਿੰਮੇਵਾਰੀ ਹੈ, ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮੇਵਾਰੀ ਹੈ। ਯਾਰ, ਆਪਣੇ ਬਜ਼ੁਰਗਾਂ ਨੂੰ ਪੁੱਛੋ, ਜਿਹੜੇ ਨੌਜਵਾਨ ਬੱਚੇ ਐ, ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਤਾ ਨੂੰ ਪੁੱਛੋ। ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਹੈ, ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ, ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਹੈ। ਉਹ ਸਪਿਰਿਟ ਵਾਪਸ ਲੈ ਕੇ ਆਓ। ਜੇ ਬਚਣਾ ਪੰਜਾਬ ਨੇ ਬਚਣਾ, ਉਹ ਸਪਿਰਿਟ ਲੈ ਕੇ ਆਓ। ਆਹ ਦੇਖੋ ਕਿੱਡੀ ਵੱਡੀ ਤੁਹਾਡੀ ਤਾਕਤ ਨੇ ਜਿੱਤ ਕਰਾਈ। ਆ ਕੇਜਰੀਵਾਲ 65,000 ਕਿੱਲਾ ਤੁਹਾਡਾ ਲੈਣਾ ਚਾਹੁੰਦਾ ਸੀ, ਬਿਲਡਰਾਂ ਨਾਲ ਸੌਦਾ ਹੋ ਗਿਆ ਸੀ, ਪਰ ਤੁਸੀਂ ਹਿੰਮਤ ਕੀਤੀ, ਤੁਹਾਡੀ ਫੌਜ ਨੇ ਅੱਗੇ ਹੋ ਕੇ ਲੜਾਈ ਲੜੀ ਤੇ ਭਜਾ ਲਿਆ। ਹੁਣ ਪਹਿਲੀ ਤਰੀਕ ਨੂੰ ਅਸੀਂ ਇੱਕ ਮੋਗੇ ਕਾਨਫਰੰਸ ਕਰ ਰਹੇ ਹਾਂ, ਪੰਜਾਬੀਆਂ ਦੀ ਫਤਿਹ ਦੀ ਰੈਲੀ ਹੈ, ਉਹਦੇ 'ਚ ਜ਼ਰੂਰ ਹਿੱਸਾ ਦਿਓ। ਤੇ ਉਸ ਮੋਗੇ ਰੈਲੀ 'ਚ ਦੱਸਾਂਗੇ ਕਿ ਅਗਲੇ 1.5 ਸਾਲ ਦੇ ਅੰਦਰ ਕਿਵੇਂ ਇੰਨਾ ਕਾਂਗਰਸੀਆਂ ਨੂੰ ਤੇ ਝਾੜੂ ਵਾਲਿਆਂ ਨੂੰ ਪੰਜਾਬ 'ਚ ਭਜਾਵਾਂਗੇ, ਤੇ ਜੇ ਬਚਣਾ ਪੰਜਾਬ ਨੇ। ਸਿੱਧੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ, ਸਾਡਾ ਤਾਂ ਘਰ ਹੈ, ਕਾਂਗਰਸੀਆਂ ਦਾ ਘਰ ਨਹੀਂ ਹੈ। ਉਹਨਾਂ ਨੂੰ ਹੁਕਮ ਆਉਂਦੇ ਆ ਦਿੱਲੀਓਂ। ਬੀਜੇਪੀ ਦਾ ਘਰ ਨਹੀਂ ਹੈ, ਝਾੜੂ ਵਾਲਿਆਂ ਦਾ ਪੰਜਾਬ ਘਰ ਨਹੀਂ ਹੈ, ਉਹਨਾਂ ਵਾਸਤੇ ਆ ਗੈਸਟ ਹਾਊਸ ਹੈ, ਜਦੋਂ ਆਉਂਦੇ ਆ ਸੈਰ ਕਰਨ ਵਾਸਤੇ। ਅਕਾਲੀ ਦਲ ਵਾਸਤੇ ਆ ਘਰ ਹੈ।
ਸਾਡੇ ਵਾਸਤੇ ਆ ਜਾਨ ਹੈ, ਪੰਜਾਬ ਦੇ ਲੋਕ ਵਾਸਤੇ ਅਸੀਂ ਮਰ ਵੀ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ। ਤਾਈਓ ਤੁਸੀਂ ਦੇਖਿਆ ਜਦੋਂ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਉਦੋਂ ਹੀ ਤਰੱਕੀ ਹੁੰਦੀ ਹੈ, ਉਦੋਂ ਹੀ ਦੇਖੋ ਸੇਵਾ ਕੇਂਦਰ ਤੋਂ ਲੈ ਕੇ, ਸਾਂਝ ਕੇਂਦਰ ਤੋਂ ਲੈ ਕੇ, ਸਕੂਲਾਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਏਮਸ ਤੋਂ ਲੈ ਕੇ ਕਿੰਨੀਆਂ ਕਿੰਨੀਆਂ ਚੀਜ਼ਾਂ ਬਣੀਆਂ, ਸਾਰੀਆਂ ਹੀ ਅਕਾਲੀ ਦਲ ਦੇ। ਇੱਕ ਵੀ ਨਿਸ਼ਾਨੀ, ਮੈਂ ਕਹਿੰਦਾ ਤੁਸੀਂ ਘਰੇ ਚਲੇ ਜਾਓ, ਇੱਕ ਵੀ ਨਿਸ਼ਾਨੀ ਤੁਹਾਨੂੰ ਝਾੜੂ ਵਾਲਿਆਂ ਦੀ ਜਾਂ ਕਾਂਗਰਸ ਦੀ ਨਹੀਂ ਮਿਲੂਗੀ। ਪਿਛਲੇ 40 ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ ਤੁਹਾਡੀ ਆਪਣੀ ਪਾਰਟੀ ਨੇ ਬਣਾਇਆ, ਕਿਉਂਕਿ ਸਾਡਾ ਆ ਘਰ ਹੈ। ਦੋ ਤਿੰਨ ਗੱਲਾਂ ਮੈਂ ਹੋਰ ਕਹਿਣਾ ਚਾਹੂੰਗਾ। ਆ ਜਦੋਂ ਦੇ ਝਾੜੂ ਵਾਲੇ ਆਏ ਐ, ਆਪਣੇ ਨੌਜਵਾਨ ਬੱਚਿਆਂ ਨੇ ਇਹਨਾਂ ਨਾਲ ਬੜਾ ਧੱਕਾ ਕੀਤਾ ਝਾੜੂ ਵਾਲੇ ਨੇ। ਪਹਿਲੇ ਕੀ ਹੁੰਦਾ ਸੀ, ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਹੁੰਦੀਆਂ ਸੀ। ਬਾਦਲ ਸਾਹਿਬ ਨੇ ਅਸੀਂ ਕਾਨੂੰਨ ਬਣਾਇਆ ਸੀ, ਆ ਝਾੜੂ ਵਾਲੇ ਨੇ ਆ ਕੇ ਬਦਲ ਦਿੱਤਾ। ਹੁਣ ਕੋਈ ਮਰਜ਼ੀ ਲੈ ਸਕਦਾ, ਤੁਸੀਂ ਹੈਰਾਨ ਰਹਿ ਜਾਓਗੇ। ਮੈਂ ਰਿਕਾਰਡ ਕਢਾਇਆ, ਕੋਈ 25-30 ਹਜ਼ਾਰ ਨੌਕਰੀਆਂ ਜਿਹੜੀਆਂ ਦਿੱਤੀਆਂ, ਅੱਧੇ ਨੌਜਵਾਨ ਕੋਈ ਯੂਪੀ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਕੋਈ ਹਰਿਆਣੇ ਤੋਂ ਹੈ। ਤੁਹਾਡੀਆਂ ਨੌਕਰੀਆਂ ਬਾਹਰ ਦੇਤੀਆਂ ਕਿਉਂਕਿ ਝਾੜੂ ਵਾਲੇ ਬਾਹਰ ਇਲੈਕਸ਼ਨ ਲੜਨਾ ਚਾਹੁੰਦੇ ਆ। ਮੈਂ ਵਾਅਦਾ ਕਰਦਾ ਆਉਣ ਸਾਰ ਫਿਰ ਤੋਂ ਕਾਨੂੰਨ ਬਦਲ ਕੇ ਲਿਆਂਦਾ ਜਾਊਗਾ ਕਿ ਪੰਜਾਬ ਸਰਕਾਰ ਦੀਆਂ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਆ, ਇੱਕ ਵੀ ਨੌਕਰੀ ਕਿਸੇ ਬਾਹਰ ਨਹੀਂ ਹੈ। ਦੂਜੀ ਗੱਲ, ਆਪਣੇ ਪੰਜਾਬ ਦੇ ਲੋਕ ਜੇ ਹਿਮਾਚਲ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ, ਰਾਜਸਥਾਨ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ, ਉੱਤਰਾਂਚਲ 'ਚ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ। ਇੱਕ ਦੇਸ਼ ਵਿੱਚ ਦੋ ਕਾਨੂੰਨ, ਫਿਰ ਆਪਾਂ ਕਿਉਂ ਦਈਏ ਜ਼ਮੀਨ ਆਪਾਂ ਉਹਨਾਂ ਨੂੰ? ਆ ਜ਼ਮੀਨ ਪੰਜਾਬ ਦੀ ਖੇਤੀ ਵਾਸਤੇ ਇਕੱਲੇ ਪੰਜਾਬੀਆਂ ਦੀ ਹੈ, ਆਪਣੀ ਹੈ, ਇਹਨਾਂ ਨੂੰ ਨਹੀਂ ਇੱਥੇ ਵੜਨ ਦੇਣਾ। ਆ ਤੁਹਾਡੀ ਦੂਜਾ ਵਾਅਦਾ ਕਰਦਾ। ਤੀਜੀ ਗੱਲ, ਜਿੰਨੀ ਵੀ ਇੰਡਸਟਰੀ ਲੈ ਕੇ ਆਵਾਂਗੇ, ਇੰਡਸਟਰੀ ਦੇ ਬਗੈਰ ਆਪਣਾ ਗੁਜ਼ਾਰਾ ਨਹੀਂ। ਇੰਡਸਟਰੀ ਲਿਆਉਣ ਵਾਸਤੇ ਤੁਹਾਨੂੰ ਇਨਸੈਂਟਿਵ ਦੇਣੇ ਪੈਂਦੇ ਆ, ਇਨਸੈਂਟਿਵ ਰੱਜ ਕੇ ਦੇਵਾਂਗੇ, ਪਰ ਕੰਡੀਸ਼ਨ ਲਾਵਾਂਗੇ ਕਿ ਘੱਟ ਤੋਂ ਘੱਟ 80% ਕੋਈ ਵੀ ਪ੍ਰਾਈਵੇਟ ਸੈਕਟਰ ਇੱਥੇ ਆਊਗਾ ਜਿਹੜਾ ਇਨਸੈਂਟਿਵ ਲਊਗਾ, 80% ਨੌਕਰੀਆਂ ਆਪਣੇ ਪੰਜਾਬ ਦੇ ਮੁੰਡਿਆਂ ਨੂੰ ਮਿਲਣੀਆਂ ਚਾਹੀਦੀਆਂ। ਮੈਨੂੰ ਅੱਜ ਸਹੀ ਮਾਇਨੇ ਤੇ ਅੱਜ ਯਾਰ ਦਿਲ ਖੁਸ਼ ਕਰਤਾ ਤੁਸੀਂ।
ਤੁਹਾਡੇ ਜੋਸ਼ ਨੂੰ ਦੇਖ ਕੇ, ਤੁਹਾਡੇ ਇਕੱਠ ਨੂੰ ਦੇਖ ਕੇ, ਮੈਂ ਕਹਿੰਦਾ ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ ਹੈ, ਤੁਹਾਨੂੰ ਪਤਾ ਨਵਾਂ ਚੁੱਲ੍ਹਾ ਦਲ, ਜਿਹਨੂੰ ਮੁਫਤ ਗੈਸ ਮਿਲਦੀ ਹੈ ਸੈਂਟਰ ਤੋਂ, ਏਜੰਸੀਆਂ ਤੋਂ, ਅੱਗ ਲਾਉਣ ਵਾਸਤੇ ਪੰਜਾਬ ਨੂੰ।